ਕਦੀ ਆਹ ਦੇਖੋ ਤੇ ਸੁੱਟ ਕੇ ਖਾਣ ਵਾਲੀ ਹੈ।
ਅੱਛਾ, ਤਿੰਨ ਸਾਲ ਪਹਿਲਾਂ ਮਤਲਬ ਬਿਨਾਂ ਕੋਈ ਗੌਰ ਕੀਤੇ ਤੁਸੀਂ ਐਂ ਹੀ ਟਾਲ ਦਿੰਦੇ ਹੋ ਕਿ ਹਾਂ, ਕਰ ਲਓ ਜੋ ਕਰਨਾ।
ਝਾੜੂ ਝਾੜੂ ਬਹੁਤ ਹੁੰਦਾ, ਝਾੜੂ ਕੱਲਾ ਹੀ ਆ। ਖਾਣ ਵਾਲੀ ਚੀਜ਼ ਤੁਸੀਂ ਉੱਥੇ ਸੁੱਟੀ ਹੋ ਜਿੱਥੇ ਥੱਲੇ ਹੀ।
ਉਦੋਂ ਤੱਕ ਤੁਹਾਨੂੰ ਕੰਮ ਨਹੀਂ ਸੀ ਕਰਨ ਦੇਣਾ।
ਕੀ ਪਤਾ ਇਹ ਕਿੱਥੇ।
ਔਰ ਸਰ, ਬਹੁਤ ਕੈਜੂਅਲ ਐਟੀਟਿਊਡ ਦਿਖਾਉਂਦੇ ਪਏ ਨੇ, ਜਿਵੇਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਕੋਈ ਮਤਲਬ ਹੀ ਨਹੀਂ ਹੈਗਾ।
ਕੋਈ ਨਹੀਂ, ਆ ਜਾਣਾ, ਸਮਝ ਲੱਗ ਜਾਣੀ ਛੇਤੀ।
ਹੂੰ।
ਹਾਂਜੀ, ਸੈਂਪਲ ਲੈ ਲੈ ਲੈ, ਜਦੋਂ ਉੱਤਰ ਰਿਜ਼ਲਟ ਆਊਗਾ ਸਮਝ ਲੱਗ ਜੂਗੀ, ਅਕਲ ਟਿਕਾਣੇ ਆ ਜਾਣੀ।
ਹੂੰ। ਬਿਲਕੁਲ।
हाँ, पानी कौन सा इस्तेमाल करते हो? टोटी वाला पानी टेस्ट कराया कभी? सैंपल टेस्ट कराना पड़ा छह छह महीने। हाँ? पानी कौन सा यूज करता है?
ਆ ਬੱਕਰਿਆਂ ਵਾਲੀ ਗਲਾਸ ਵਾਲਾ।
ये पानी यूज कर सकता है तू? फिट है?
ਉਹ ਜਗ੍ਹਾ ਦਾ ਤਾਂ
तेरे को नहीं पता तो मेरे को पता होना है, जिसको पता मैं बता ना। ये पानी आप टेस्ट करता है तो तुझे पता है पानी फिट भी है, यूज करने लायक? टूटी में पानी साफ करो नहीं कितना हल्का हल्का क्या मतलब? कहाँ से लिया रैपर?
बाजार से।
तो ये उस पर क्या लिखा हुआ है?
ਉੱਪਰ ਕੁਛ ਨਹੀਂ ਲਿਖਾ।
हैं? क्या लिखा है?
ਕਿੱਥੇ ਤਰ੍ਹਾਂ ਦਾ ਕਾਗਜ਼ ਲਿਫਾਫਾ ਲੱਗਾ ਹੈ। ਨਮਕ ਲਿਖਿਆ।
ਹਾਂ।
ਟ੍ਰੇਡਰ ਹੈ ਉਹ, ਜਿਹੜੇ ਬਾਂਸਲ ਟਰੇਡਰ ਉਹ ਵੀ ਦੇਖਣ, ਉਹ ਜ਼ਿਲ੍ਹੇ ਵਾਲੇ ਵੀ ਦੇਖਣ, ਤੇ ਜਿਹੜਾ ਵੇਚਦਾ ਉੱਥੇ ਲੂਜ਼ ਮਸਾਲਾ।
ਹੂੰ। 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 ਨਹੀਂ, ਜੇ ਬਾਂਸਲ ਟਰੇਡਰ ਤੋਂ ਲੈਂਦਾ ਤੇ ਘੱਟੋ ਘੱਟ ਬਿੱਲ ਤਾਂ ਹੋਣਗੇ ਉਹਦੇ।
ਬਿੱਲ ਹੈ, ਬਿੱਲ ਹੈਗਾ ਤੇਰੇ ਕੋਲ?
ਪੱਕਾ ਵੀ।
ਹਾਂ, ਕਿੱਥੇ ਹੈ ਬਿੱਲ?
ਗੇਰੀ ਵਾਲਾ।
ਗੇਰੀ ਵਾਲਾ ਰੰਗ ਆ।
ਜੇ ਕਹਿੰਦਾ ਮਲੇਰਕੋਟਲੇ ਤੋਂ ਲੈ, ਬਾਂਸਲ ਟਰੇਡਰ ਤੋਂ ਕਹਿੰਦਾ ਲਏ ਆ, ਇਹ ਕਹਿੰਦਾ, ਔਰ ਇਹ ਉਹਦਾ ਐਡਰੈਸ ਨਹੀਂ ਸਾਨੂੰ ਦੱਸ ਰਹੇ। ਜਿਹੜੇ ਇਨੋਸੈਂਟ ਲੋਕ ਹੈ ਪਿੰਡਾਂ 'ਚ, ਪੜ੍ਹੇ ਲਿਖਿਆ ਤਾਂ ਫੇਰ ਦੇਖ ਲਊਗਾ, ਉਹ ਜਿਹੜੇ ਬੱਚੇ ਸਾਡੇ ਪ੍ਰਾਇਮਰੀ ਸਕੂਲ ਜਾਂ ਹੋਰ ਪੜ੍ਹਦੇ ਆ, ਉਹ ਇਹ ਬਾਹਰ ਵੇਚਣ ਵਾਲੇ ਖੜੇ ਹੁੰਦੇ ਆ, ਉਹਨਾਂ ਤੋਂ ਲੈ ਲੈਣੇ, ਖਾ ਲੈਣੇ ਵਿਚਾਰਿਆਂ ਨੇ ਬੱਚੇ। ਉਹਨਾਂ ਨੂੰ ਕੀ ਪਤਾ ਕਿੱਥੇ ਤਿਆਰ ਕਰ ਰਿਹਾ ਦਿਨੇਸ਼ ਜੀ, ਕਿੱਥੇ ਕਿਰਪਾ ਕਰ ਰਿਹਾ ਉਹਨਾਂ ਤੇ, ਕਿੱਥੇ ਸਮਝ ਲੱਗ ਰਹੀ ਵਿਚਾਰਿਆਂ ਨੂੰ ਕਿ ਜੜੀ ਬਹਿ ਗਏ ਲੋਕ।
ਹੁਣ ਇਹਦਾ ਮਾਲ ਸੀਲ ਕਰਤਾ ਗਿਆ ਤੇ ਜਦੋਂ ਰਿਜ਼ਲਟ ਆਊਗਾ ਵੇਚ।
ਮਾਲ ਤਾਂ ਦੇਖੋ ਰਿਪੋਰਟ ਆਉਣ ਤੇ ਹੀ ਵੇਚੂਗਾ ਇਹ, ਇਹ ਤਾਂ ਬੰਦ ਵਾ, ਇਹ ਨਹੀਂ ਵੇਚੂਗਾ। ਜਿੱਦਾਂ ਰਿਪੋਰਟ ਆ ਜਾਊ, ਜੇ ਉੱਤੋਂ ਸਾਡੀ ਲੈਬ ਕਹੂਗੀ ਖਾਣ ਲਈ ਫਿੱਟ ਆ ਤਾਂ ਵੇਚ ਲਵੇਗਾ, ਨਹੀਂ ਤਾਂ ਨਹੀਂ। ਬਾਕੀ ਗੱਲ ਆ ਜਿਹੜਾ ਮਾਲ ਲੱਗਾ ਸਾਨੂੰ ਡਿਸਟਰੋਏ ਕਰਨਾ ਆਪਾਂ, ਜਿਹੜਾ ਆਹ ਗੰਦਾ ਜਿਹਾ ਮਸਾਲਾ ਮਸੂਲਾ ਲੱਗਾ ਜੋ ਵੀ ਠੀਕ ਨਹੀਂ ਲੱਗਾ।